ਫਤਿਹਗੜ੍ਹ ਚੂੜੀਆਂ ਆੜਤੀ ਯੂਨੀਅਨ ਨੇ ਸ਼ੈਰੀ ਕਲਸੀ ਨੂੰ ਦਿੱਤਾ ਸਮਰਥਨ। ਆਮ ਆਦਮੀ ਪਾਰਟੀ ਦਾ ਵੋਟਾਂ 'ਚ ਦੇਵਾਂਗੇ ਸਾਥ, ਕਿਹਾ ਆੜਤੀ ਯੂਨੀਅਨ ਦੇ ਪ੍ਰਧਾਨ ਨਿਰਮਲ ਸਿੰਘ ਨੇ। ਜ਼ਿਲ੍ਹਾ ਗੁਰਦਾਸਪੁਰ ਲੋਕ ਸਭਾ ਹਲਕੇ 'ਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਸ਼ੈਰੀ ਕਲਸੀ ਪਹੁੰਚੇ, ਜਿੱਥੇ ਉਹਨਾਂ ਨੂੰ ਆੜਤੀ ਯੂਨੀਅਨ ਵੱਲੋਂ ਆਪਣਾ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ। ਇਸ ਮੌਕੇ ਆੜਤੀ ਯੂਨੀਅਨ ਦੇ ਪ੍ਰਧਾਨ ਨਿਰਮਲ ਸਿੰਘ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੀਆਂ ਚੰਗੀਆਂ ਨੀਤੀਆਂ ਵੇਖਦੇ ਹੋਏ ਲੋਕ ਸਭਾ ਚੋਣਾਂ 'ਚ ਸ਼ੈਰੀ ਕਲਸੀ ਦਾ ਸਾਥ ਦੇਣਗੇ। ਇਸ ਮੌਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਆੜਤੀ ਯੂਨੀਅਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਗੁਰਦਾਸਪੁਰ 'ਚ ਆਮ ਆਦਮੀ ਪਾਰਟੀ ਦੀ ਹਵਾ ਚੱਲ ਰਹੀ ਹੈ ਅਤੇ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਗੁਰਦਾਸਪੁਰ ਤੋਂ ਚੋਣ ਜਿੱਤੇਗੀ।
ਕਹਿੰਦਾ ਕਹਿੰਦਾ ਫੋਟੋਆਂ ਤੇ ਸਾਡੀਆਂ ਭਾਵੇਂ ਜ਼ਰੂਰ ਦੂਜੀ ਪਾਰਟੀ ਦੇ ਨਾਲ ਆਉਣ, ਅਸੀਂ ਪੱਕੇ ਕੱਟੜ ਕਹਿੰਦਾ ਅਕਾਲੀ ਦਲ ਹਾਂ। ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਦੀ ਵੀ ਵੋਟ ਜਿਹੜੀ ਹੈ ਬਾਹਰ ਨਹੀਂ ਪਾਈ, ਅਸੀਂ ਅਕਾਲੀ ਦਲ ਨੂੰ ਪਾਉਂਦੇ ਰਹੇ। ਅਸੀਂ ਬਾਈ ਦੇ ਵਿੱਚ ਵੀ ਵੋਟ ਨਹੀਂ ਪਾਈ ਤੁਹਾਨੂੰ, ਪਰ ਹੁਣ ਦੱਸਣ ਲੱਗਾ, ਕਹਿੰਦਾ ਐਰਕੀ ਵੋਟ ਤੁਹਾਨੂੰ ਪਾਵਾਂਗੇ। ਮੈਂ ਕਿਹਾ ਉਹ ਕਿਉਂ? ਕਹਿੰਦਾ ਯਾਰ ਸਾਨੂੰ ਕਿਸੇ ਐਮਐਲਏ ਦੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ ਪਈ, ਸਾਨੂੰ ਕੋਈ ਐਸਸੀ ਬੀਸੀ ਦਾ ਸਰਟੀਫਿਕੇਟ ਵਿਖਾਲਣ ਦੀ ਲੋੜ ਨਹੀਂ ਪਈ, ਸਾਨੂੰ ਕਿਸੇ ਲੰਬੜਦਾਰ ਦੇ, ਸਾਨੂੰ ਕਿਸੇ ਸਰਪੰਚ ਦੇ, ਸਾਨੂੰ ਕਿਸੇ ਐਮਸੀ ਦੇ ਸਾਈਨ ਕਰਾਉਣ ਦੀ ਲੋੜ ਨਹੀਂ ਪਈ।
ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਲਈ ਚੋਣ ਲੜ ਰਹੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਆੜ੍ਹਤੀਆਂ ਨਾਲ ਮੀਟਿੰਗ ਕੀਤੀ ਗਈ ਹੈ ਅਤੇ ਇਸ ਮੌਕੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨਿਰਮਲ ਸਿੰਘ ਦੀ ਪ੍ਰਧਾਨਗੀ ਹੇਠ ਜੋ ਮੀਟਿੰਗ ਹੋਈ, ਉਸ ਵਿੱਚ ਆੜ੍ਹਤੀ ਯੂਨੀਅਨ ਵੱਲੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸਮਰਥਨ ਦਿੱਤਾ ਗਿਆ। ਗੱਲਬਾਤ ਕਰਦੇ ਹਾਂ ਸ਼ੈਰੀ ਕਲਸੀ ਨਾਲ, ਉਹਨਾਂ ਦੇ ਨਾਲ ਇੱਥੇ ਪਹੁੰਚੇ ਸਨ ਬਲਬੀਰ ਸਿੰਘ ਪੰਨੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨਿਰਮਲ ਸਿੰਘ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਿਸ ਤਰ੍ਹਾਂ ਦੀ ਅੱਜ ਮੀਟਿੰਗ ਸੀ ਅਤੇ ਕਿਸ ਤਰ੍ਹਾਂ ਉਹਨਾਂ ਵੱਲੋਂ ਸਮਰਥਨ ਦਿੱਤਾ ਗਿਆ। ਹਾਂਜੀ ਕਲਸੀ ਸਾਹਿਬ, ਅੱਜ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਤੁਸੀਂ ਪਹੁੰਚੇ ਹੋ, ਆੜ੍ਹਤੀ ਯੂਨੀਅਨ ਨੇ ਤੁਹਾਨੂੰ ਸਮਰਥਨ ਦਿੱਤਾ ਹੈ ਤੇ ਕਿਸ ਤਰ੍ਹਾਂ ਦੇਖਦੇ ਹੋ?
ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਸਦਾ ਰਿਣੀ ਹਾਂ ਇਹਨਾਂ ਦਾ ਵੀ, ਕਿਉਂਕਿ ਜਿਹੜਾ ਇੰਨਾ ਮਾਣ ਸਤਿਕਾਰ ਦੇ ਰਹੇ ਨੇ, ਕਿਉਂਕਿ ਇਹ ਜਿਹੜਾ ਮਾਨ ਸਾਹਿਬ ਦੀ ਜਿਹੜੇ ਕੀਤੇ ਹੋਏ ਦੋਵਾਂ ਸਾਲਾਂ ਦਾ ਕੰਮਾਂ ਦਾ ਨਤੀਜਾ ਹੈ ਜੀ, ਜਿਹੜੇ ਲੋਕਾਂ ਦੇ ਬਿਜਲੀਆਂ ਦੇ ਬਿੱਲ ਆ, ਸਾਡੇ ਕਿਸਾਨ ਵੀਰਾਂ ਦੀਆਂ ਸਮੱਸਿਆਵਾਂ, ਸਾਡੇ ਆੜ੍ਹਤੀ ਸਾਹਿਬਾਨਾਂ ਦੀਆਂ ਸਮੱਸਿਆਵਾਂ, ਜਿਹੜੇ ਪੇਮੈਂਟਾਂ ਜਿਹੜੀਆਂ ਪੁਰਾਣੀਆਂ ਰਹਿੰਦੀਆਂ ਸੀ, ਕਈ ਵਾਰੀ ਭੁਗਤਾਨ ਨਹੀਂ ਸੀ ਹੁੰਦਾ, ਐਰਕੀ ਇਹ ਦੋਵਾਂ ਸਾਲਾਂ ਦੇ ਵਿੱਚ ਸਾਡੀ ਕੋਸ਼ਿਸ਼ ਇਹ ਰਹੀ ਹੈ ਵੀ ਇਹਨਾਂ ਨੂੰ ਦਿੱਕਤ ਨਾ ਕੋਈ ਵੀ ਆਵੇ। ਜਦੋਂ ਚੰਗੇ ਕੰਮ ਕਰਦੇ ਆ, ਸਰਕਾਰਾਂ ਚੰਗੇ ਕੰਮ ਕਰਦੀਆਂ ਨੇ, ਨੈਚੁਰਲੀ ਲੋਕ ਜਿਹੜੇ ਨੇ ਆਪ ਮੁਹਾਰੇ ਸਾਥ ਦਿੰਦੇ ਨੇ। ਮੈਂ ਧੰਨਵਾਦ ਕਰਦਾ ਸਾਡੇ ਆਪਣੇ ਨਿਰਮਲ ਸਿੰਘ ਹੋਣੀ ਪ੍ਰਧਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ, ਸਾਡੇ ਚੇਅਰਮੈਨ ਸਾਹਿਬ ਦਾ, ਸਾਡੇ ਰਜੀਵ ਜੀ, ਸਾਡਾ ਹਲਕਾ ਇੰਚਾਰਜ ਮੇਰਾ ਵੱਡਾ ਵੀਰ ਪੰਜ ਸਾਹਿਬ ਤੋਂ ਪੰਜਾਬ ਤੋਂ ਬਲਬੀਰ ਪੰਨੂ ਜੀ, ਸੋ ਜਿਨ੍ਹਾਂ ਨੇ ਮੈਨੂੰ ਸੱਦਿਆ ਔਰ ਮੈਂ ਇਹ ਰਾਤ ਹੀ ਸੁਨਾਹ ਲੱਗਾ ਤੇ ਮੈਂ ਕਿਹਾ ਜੀ ਮੈਂ ਸਵੇਰੇ ਆ ਗਿਆ ਜੀ। ਸੋ ਜੀ ਆਇਆਂ ਨੂੰ ਸਾਰੇ ਪਰਿਵਾਰ ਦਾ ਕਰਦੇ
ਕਲਸੀ ਸਾਹਿਬ, ਪਠਾਨਕੋਟ ਹੋ ਗਿਆ, ਸੁਜਾਨਪੁਰ, ਦੀਨਾਨਗਰ ਵਗੈਰਾ, ਇੱਥੇ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ, ਕਿਸ ਤਰ੍ਹਾਂ ਹਲਾਰਾ ਮੰਨ ਨਹੀਂ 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 ਪਹਿਲਾਂ ਦੀ ਪਹਿਲਾਂ ਦੀ ਗੱਲ ਕਰ ਰਹੇ ਹਾਂ ਕਲਸੀ ਸਾਹਿਬ ਵੀ ਮੰਨਿਆ ਜਾਂਦਾ ਸੀ।
ਨਾ। ਕਿੱਥੇ ਜੀ ਤੁਸੀਂ ਫਤਿਹਗੜ੍ਹ ਚੂੜੀਆਂ ਬਹਿ ਕੇ ਨਾ ਨਾ ਗੜ ਮੰਨੀ ਜਾਓ, ਉੱਥੋਂ ਤੇ ਐਸਾ ਸਰ।
ਮੈਂ ਕਿਹਾ ਤੁਹਾਨੂੰ ਕਿਸ ਤਰ੍ਹਾਂ ਦਾ ਹਲਾਰਾ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ?
ਹਾਂ ਸੀ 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 ਐਸਾ ਐਸਾ ਝਾੜੂ ਫੇਰਦੇ ਆਵਾਂਗੇ ਉੱਥੋਂ, ਧੂੜਾਂ ਪੱਟਦੇ ਆਵਾਂਗੇ।
ਮੇਰੀ ਕੁਐਸਚਨ ਸੁਣੋ ਨਾ ਸਾਰਾ।
ਬਾਕੀ ਰਹਿੰਦੀ ਖੁੰਦੀ ਕਸਰ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ ਵਾਲੇ ਪਹਿਲਾਂ ਬੈਠੇ ਨੇ ਤਿਆਰ ਕੱਢਣ ਨੂੰ।
ਵਿਰੋਧੀ ਆਮ ਕਹਿ ਰਿਹਾ ਵੀ ਭਗਵੰਤ ਮਾਨ ਦਾ ਨਾਰਾ ਹੈ ਤੇਰਾਂ ਜ਼ੀਰੋ ਦਾ, ਤੇ ਕਹਿ ਰਿਹਾ ਜੀ ਉਹ ਇਹ ਉਲਟ ਹੋਣਾ ਜੀ।
ਕੌਣ ਕਹਿੰਦਾ ਜੀ ਵਿਰੋਧੀ?
ਵਿਰੋਧੀ ਵਿਰੋਧੀ ਤੁਹਾਡੇ
ਦੱਸਾਂ ਕਿ ਮੈਂ ਤੁਹਾਨੂੰ ਦੱਸਦਾ, ਇਹਨਾਂ ਦੀ ਗੱਲ ਨੂੰ ਸੀਰੀਅਸਲੀ ਨਾ ਲਿਆ ਕਰੋ। ਇਹ ਕਹਿੰਦੇ ਸੀ ਪਹਿਲਾਂ ਤਾਂ ਕਹਿੰਦੇ ਝਾੜੂ ਵਾਲਿਆਂ ਦੀ ਸਰਕਾਰ ਨਹੀਂ ਬਣਦੀ, ਕਹਿੰਦੇ ਸੀ ਨਾ, ਫਿਰ ਬਣ ਗਈ। ਫਿਰ ਉਸ ਤੋਂ ਬਾਅਦ ਕਹਿੰਦੇ ਬਣ ਤੇ ਗਈ, ਹੁਣ ਇਹਨਾਂ ਕੋਲ ਚੱਲਣੀ ਨਹੀਂ, ਤਿੰਨ ਮਹੀਨੇ ਨਹੀਂ ਕੱਢਣੇ, ਉਹ ਵੀ ਕੱਢ ਲਏ। ਫਿਰ ਕਹਿੰਦੇ ਜੀ ਬਿਜਲੀ ਵਾਲੀ ਗਰੰਟੀ ਇਹਨਾਂ ਨੇ ਵੱਡੀ ਦੇ ਦਿੱਤੀ ਹੈ, ਉਹ ਇਹਨਾਂ ਕੋਲ ਪੂਰੀ ਨਹੀਂ ਹੋਣੀ, ਉਹ ਵੀ ਹੋ ਗਈ। ਹੁਣ ਦੋ ਸਾਲ ਹੋ ਗਏ, ਇਹ ਤੇ ਦਿਨੇ ਕੁਝ ਨੇ, ਦੁਪਹਿਰੇ ਕੁਝ ਨੇ, ਰਾਤ ਕੁਝ ਨੇ ਤੇ ਕੱਲ ਕੁਝ ਨੇ। ਇਹਨਾਂ ਨੂੰ ਸੀਰੀਅਸ ਲੈਣਾ ਬੰਦ ਕਰ ਦਿਓ। ਆਪਾਂ ਆਪਣੇ ਕੰਮ ਕਰ ਰਹੇ ਹਾਂ, ਅਸੀਂ ਆਪਣੇ ਕੰਮ ਦੀ ਲਕੀਰ ਖਿੱਚ ਰਹੇ ਹਾਂ, ਅਸੀਂ ਕਿਸੇ ਦੀ ਲਕੀਰ ਮਿਟਾ ਨਹੀਂ ਰਹੇ। ਜੋ ਇਹਨਾਂ ਨੇ ਕੀਤਾ ਅਸੀਂ ਉੱਤੇ ਮਿੱਟੀ ਨਹੀਂ ਪਾਉਂਦੇ, ਆਪਾਂ ਆਪਣੀ ਲਕੀਰ ਲੰਮੀ ਖਿੱਚ ਕੇ ਦੱਸ ਰਹੇ ਹਾਂ ਵੀ ਤੁਸੀਂ ਜੋ ਕਰਨਾ ਸੀ ਤੁਸੀਂ ਕਰਤਾ, ਹੁਣ ਜੋ ਅਸੀਂ ਕਰ ਰਹੇ ਹਾਂ ਉਹ ਦੇਖੋ।
ਹਾਲੀ ਗੁਰਦਾਸਪੁਰ ਹਾਲੀ ਤੱਕ ਕਾਂਗਰਸ ਦਾ ਉਮੀਦਵਾਰ ਨਹੀਂ ਲਾਣਿਆ ਜੀ।
ਉਹ ਪਤਾ ਨਹੀਂ ਹੁਣ ਇਹ ਤੇ ਜਦੋਂ ਨੂੰ ਮੈਨੂੰ ਲੱਗਦਾ ਇਹਨਾਂ ਨੇ ਐਲਾਨਣਾ, ਹੁਣ ਸੱਤਰ ਪਰਸੈਂਟ ਤੇ ਅਸੀਂ ਝਾੜੂ ਫੇਰਤਾ, ਰਹਿ ਗਏ ਤੀਹ ਪਰਸੈਂਟ। ਜੇ ਦੋ ਚਾਰ ਦਿਨ ਹੋਰ ਨਾ ਐਲਾਨਿਆ ਤੇ ਅਸੀਂ ਉਹ ਵੀ ਫੇਰ ਫੂਰ ਕੇ ਗਾਂਹ ਕੱਢਣਾ ਜੀ।
ਧੰਨਵਾਦ ਜੀ। Thank you.
ਪਹਿਲੋਂ ਜੀ ਧੰਨਵਾਦ ਸਾਡੇ ਸਾਰੇ ਆੜ੍ਹਤੀ ਭਰਾਵਾਂ ਦਾ, ਸਾਡਾ ਸਰਦਾਰ ਨਿਰਮਲ ਸਿੰਘ ਜੀ ਜੋ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨੇ। ਤਕਰੀਬਨ ਗਿਆਰਾਂ ਵਜੇ ਚੰਡੀਗੜ੍ਹ ਤੋਂ ਅਸੀਂ ਚੱਲੇ ਸੀ ਤੇ ਗਿਆਰਾਂ ਵਜੇ ਮੈਨੂੰ ਇਹਨਾਂ ਦਾ ਫੋਨ ਆਇਆ ਕਿ ਸਾਰੇ ਆੜ੍ਹਤੀਆਂ ਨੇ ਮੀਟਿੰਗ ਕੀਤੀ ਹੈ ਵੀ ਅਸੀਂ ਕੱਲ੍ਹ ਮੰਡੀ ਦੇ ਵਿੱਚ ਸਰਦਾਰ ਅਮਰ ਸਿੰਘ ਸ਼ੈਰੀ ਕਲਸੀ ਜੀ ਨੂੰ ਬੁਲਾ ਕੇ ਇਹਨਾਂ ਨੂੰ ਸਮਰਥਨ ਦੇਣਾ। ਤੇ ਮੈਂ ਕਲਸੀ ਸਾਹਿਬ ਨੂੰ ਉਸੇ ਵੇਲੇ ਹੀ ਮੈਂ ਫੋਨ ਕੀਤਾ, ਇਹਨਾਂ ਦੀ ਸ਼ਾਇਦ ਰੁਝੇਵੇਂ ਸੀ, ਤੇ ਮੈਂ ਬੇਨਤੀ ਕੀਤੀ ਇਹਨਾਂ ਨੂੰ ਵੀ ਸਾਡੇ ਆੜ੍ਹਤੀ ਸਾਹਿਬਾਨਾਂ ਨੇ ਬੜਾ ਤੁਹਾਨੂੰ ਪਿਆਰ ਸਤਿਕਾਰ ਦੇ ਨਾਲ ਬੁਲਾਵਾ ਦਿੱਤਾ ਹੈ ਤੇ ਇੱਕ ਅੱਧਾ ਰੁਝੇਵੇਂ ਦੇ ਵਿੱਚੋਂ ਜ਼ਰੂਰੀ ਟਾਈਮ ਕੱਢ ਕੇ, ਕੋਈ ਅੱਧੇ ਪੌਣੇ ਘੰਟਾ ਘੰਟੇ ਦਾ ਟਾਈਮ ਕੱਢ ਕੇ ਕਾਲੇ ਬਗਾਨੀ ਮੰਡੀ ਔਰ ਫਤਿਹਗੜ੍ਹ ਮੰਡੀ ਦੇ ਵਿੱਚ ਆਇਓ। ਸਾਡੀ ਇਹਨਾਂ ਬੇਨਤੀ ਨੂੰ ਪ੍ਰਵਾਨ ਕੀਤਾ ਹੈ ਤੇ ਅਸੀਂ, ਮੈਂ, ਸਾਡੇ ਮੰਡੀ ਦੇ ਚੇਅਰਮੈਨ ਸਾਡੇ ਰਾਜੀਵ ਜੀ, ਹੋਰ ਵੀ ਸਾਡੇ ਜਿੰਨੇ ਵੀ ਆੜ੍ਹਤੀ ਸਾਹਿਬਾਨ ਨੇ, ਲੇਬਰ ਦੇ ਸਾਡੇ ਵੀਰ ਹੈ, ਸਾਰਿਆਂ ਨੇ ਬਹੁਤ ਅੱਜ ਪਿਆਰ ਸਤਿਕਾਰ ਦਿੱਤਾ ਔਰ ਭਰੋਸਾ ਦਿਵਾਇਆ ਕਿ ਜਿੰਨੇ ਵੀ ਆੜ੍ਹਤ ਯੂਨੀਅਨ, ਜਿੰਨੇ ਵੀ ਸਾਡੇ ਲੇਬਰ ਦੇ ਭਰਾ ਆ, ਜਿੰਨੇ ਵੀ ਸਾਡੇ ਜ਼ਿਮੀਂਦਾਰ ਭਰਾ ਨੇ ਇੱਥੇ, ਸਾਰੇ ਸ਼ੈਰੀ ਕਲਸੀ ਜੀ ਦੇ ਹੱਕ ਦੇ ਵਿੱਚ ਖਲੋਣਗੇ, ਵੋਟਾਂ ਨਹੀਂ ਪਾਉਣਗੇ, ਇਹਨਾਂ ਦੇ ਹੱਕ ਦੇ ਵਿੱਚ ਪਿੰਡਾਂ ਦੇ ਵਿੱਚ ਲੋਕਾਂ ਨੂੰ ਬੇਨਤੀ ਵੀ ਕਰਨਗੇ। ਇਹ ਸਾਰੀ ਅੱਜ ਕਾਫੀ ਲੰਮੀ ਗੱਲਬਾਤ ਚੱਲੀ ਹੈ ਔਰ ਗੱਲਬਾਤ ਦੇ ਵਿੱਚ ਤੁਸੀਂ ਵੀ ਸੁਣ ਰਹੇ ਜੀ, ਤੁਸੀਂ ਵੀ ਸੁਣ ਹੀ ਰਹੇ ਜੀ। ਜਿਹੜੀ ਤੁਸੀਂ ਗੱਲ ਕਰ ਰਹੇ ਸੀ ਬੀਜੇਪੀ ਦੀ, ਮੈਨੂੰ ਲੱਗਦਾ ਵੀ ਬੀਜੇਪੀ ਦਾ ਮੀਟਿੰਗ ਉਹਨਾਂ ਨੇ ਰੱਖੀ ਸੀ ਥੋੜ੍ਹੇ ਦਿਨ ਪਹਿਲੋਂ, ਤੇ ਸਾਡੇ ਕਿਸਾਨ ਭਰਾ ਜਿੱਥੇ ਉਹਨਾਂ ਨੇ ਮੀਟਿੰਗ ਰੱਖੀ ਸੀ ਝੰਡੇ ਲੈ ਕੇ ਉੱਥੇ ਰਾਤ ਨੂੰ ਬੈਠ ਗਏ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਜਿੱਥੇ ਉਹਨਾਂ ਦਾ ਮੀਟਿੰਗ ਦਾ ਪੁਆਇੰਟ ਸੀ ਕਿ ਉਹਨਾਂ ਨੂੰ ਮੀਟਿੰਗ ਤੱਕ ਪਹੁੰਚਣ ਦਿੱਤਾ ਹੋਵੇ। ਬੀਜੇਪੀ ਦੀ ਬਹੁਤ ਜ਼ਿਆਦਾ ਮਾੜੀ ਹਾਲਾਤ ਹੈ। ਬੀਜੇਪੀ ਨੇ ਜੋ ਸਾਡੇ ਪਰਿਵਾਰਾਂ ਦੇ ਉੱਤੇ ਜੋ ਇੰਨੇ ਹਮਲੇ ਕਰਵਾਏ ਨੇ, ਇੰਨੇ ਸਾਡੇ ਤਕਰੀਬਨ ਦੋ ਸੌ ਤੋਂ ਪਲੱਸ ਸਾਡੇ ਪਰਿਵਾਰ ਦੇ ਜੀ, ਸਾਡੇ ਭਰਾ ਜਿਹੜੇ ਬੀਜੇਪੀ ਦੇ ਕਰਕੇ ਸਾਡੇ ਪਰਿਵਾਰਾਂ ਨੂੰ ਛੱਡ ਕੇ ਚਲੇ ਗਏ ਨੇ। ਬੀਜੇਪੀ ਦੇ ਜ਼ਖਮਾਂ ਨੂੰ ਅਸੀਂ ਭੁੱਲ ਨਹੀਂ ਭੁੱਲ ਕਦੀ ਨਹੀਂ ਭੁੱਲ ਸਕਦੇ, ਨਾ ਹੀ ਪੰਜਾਬੀ ਭੁੱਲ ਸਕਣਗੇ, ਨਾ ਹੀ ਸਾਡੇ ਪਿੰਡਾਂ 'ਚ ਜਿੰਨੀ ਵੀ ਸਾਧ ਸੰਗਤ ਹੈ, ਨਾ ਹੀ ਹਲਕਿਆਂ 'ਚ ਸਾਧ ਸੰਗਤ ਹੈ। ਜੋ ਇਹਨਾਂ ਜ਼ਖਮ ਦੇ ਦਿੱਤੇ ਆ, ਜਿੰਨਾ ਤੱਕ ਸਾਡੀ ਰਹਿੰਦੀ ਦੁਨੀਆ ਤੱਕ ਇਹਨਾਂ ਦੇ ਜ਼ਖਮ ਨਹੀਂ ਭੁੱਲੇ ਜਾਣਗੇ। ਤੇ ਮੈਂ ਸ਼ੈਰੀ ਕਲਸੀ ਜੀ ਦਾ ਅੱਜ ਫਤਿਹਗੜ੍ਹ ਚੂੜੀਆਂ ਦੀ ਧਰਤੀ ਤੇ ਮੰਡੀ ਦੇ ਵਿੱਚ ਜੋ ਅਚਾਨਕ ਪ੍ਰੋਗਰਾਮ ਰੱਖਿਆ, ਇਸ ਪ੍ਰੋਗਰਾਮ ਦੇ ਵਿੱਚ ਆਉਣ ਤੇ ਮੈਂ ਇੰਨੀ ਵੱਡੀ ਲੋਕ ਸਭਾ ਦੇ ਵਿੱਚੋਂ ਇਹਨਾਂ ਨੇ ਆਪਣਾ ਮੀਟਿੰਗਾਂ ਦਾ ਸ਼ਡਿਊਲ ਨੂੰ ਚੇਂਜ ਕਰਕੇ ਜੋ ਫਤਿਹਗੜ੍ਹ ਚੂੜੀਆਂ ਨੂੰ ਅੱਜ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਜੀ। ਮੈਂ ਵਿਸ਼ਵਾਸ ਦਿਵਾਉਂਦਾ ਵੀ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਸ਼ੈਰੀ ਕਲਸੀ ਨੂੰ ਜਿਤਾ ਕੇ ਭੇਜਾਂਗੇ।
ਚੇਅਰਮੈਨ ਸਾਹਿਬ, ਅੱਜ ਸ਼ੈਰੀ ਕਲਸੀ ਦਾਣਾ ਮੰਡੀ ਫਤਿਹਗੜ੍ਹ ਚੂੜੀਆਂ ਪਹੁੰਚੇ, ਆੜਤੀ ਯੂਨੀਅਨ ਵੱਲੋਂ ਸਮਰਥਨ ਦਿੱਤਾ ਗਿਆ, ਉਹਨਾਂ ਨੂੰ ਕੀ ਕਹਿੰਦੇ?
ਹਾਂਜੀ, ਬਿਲਕੁਲ ਜੀ, ਆਪਣੇ ਹਲਕੇ ਦੇ ਵਿੱਚ ਆਪਣੇ ਆੜਤੀ ਸਾਹਿਬਾਨ ਦੇ ਪਰਿਵਾਰ ਦੇ ਵਿੱਚ ਆਪਾਂ ਪਹੁੰਚੇ ਹਾਂ, ਕਿਉਂਕਿ ਸਰਕਾਰ ਦੀਆਂ ਜਿਹੜੇ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਜਿਹੜੀਆਂ ਸਹੂਲਤਾਂ ਦੇ ਰਹੀ ਆ, ਜਿਹੜੀਆਂ ਦੋ ਸਾਲਾਂ ਤੋਂ ਪਾਰਟੀ ਕੰਮ ਕਰ ਰਹੀ ਆ, ਉਹਦੇ ਆਧਾਰ ਦੇ ਉੱਤੇ ਹੀ ਆਣ ਕੇ ਪਰਿਵਾਰ ਦੇ ਵਿੱਚ ਬੈਠੇ ਨੇ। ਉਹਨਾਂ ਆਣ ਕੇ ਉਹਨਾਂ ਕੋਲ ਸਮਰਥਨ ਮੰਗਿਆ ਤੇ ਉਹਨਾਂ ਨੇ ਪੂਰਾ ਸਮਰਥਨ ਦਿੱਤਾ। ਹੋਰਨਾਂ ਨੇ ਵੀ, ਜਿਹੜੇ ਆਪਣੇ ਮਜ਼ਦੂਰ ਯੂਨੀਅਨ ਨੇ ਵੀ ਆਪਣਾ ਪੂਰਾ ਸਮਰਥਨ ਦਿੱਤਾ ਪਾਰਟੀ।
ਹਾਂਜੀ, ਤੁਸੀਂ ਆੜਤੀ ਯੂਨੀਅਨ ਦੇ ਪ੍ਰਧਾਨ ਫਤਿਹਗੜ੍ਹ ਚੂੜੀਆਂ ਤੋਂ ਦਾਣਾ ਮੰਡੀ ਵਿਖੇ ਮੀਟਿੰਗ ਕਰਵਾਈ ਹੈ ਸ਼ੈਰੀ ਕਲਸੀ ਦੀ, ਤੁਹਾਡੇ ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ ਜੀ?
ਅਸੀਂ ਜੀ ਪੰਨੂ ਸਾਹਿਬ ਨੂੰ ਕਹਿ ਕੇ, ਕਲਸੀ ਸਾਹਿਬ ਨੂੰ ਸੱਦ ਕੇ ਪੂਰਾ ਸਮਰਥਨ ਦਿੱਤਾ, ਸੱਦਿਆ ਤੇ ਪੂਰੀ ਤਗੜੀ ਮਦਦ।
ਆੜਤੀ ਯੂਨੀਅਨ
ਆੜਤੀ ਯੂਨੀਅਨ ਵੱਲੋਂ, ਲੇਬਰ ਯੂਨੀਅਨ ਵੱਲੋਂ, ਦੋਵਾਂ ਵੱਲੋਂ ਦਾ।
ਦੋਨਾਂ ਵੱਲੋਂ